ਰਹਿਣਾ ਪੈ ਰਿਹਾ। ਚੋਰਾਂ ਚਾਕਰੀ ਕਰਨ ਸਿਪਾਹੀ, ਸਾਦਾ ਲੁਕ ਲੁਕ ਬਹਿਣਾ ਪੈ ਰਿਹਾ। ਦੁੱਖ ਨਾਲ ਕਹਿਣਾ ਪੈ ਰਿਹਾ, ਐਸੇ ਮੁਲਕ 'ਚ ਰਹਿਣਾ ਪੈ ਰਿਹਾ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਐਸੇ ਮੁਲਕ 'ਚ ਰਹਿਣਾ ਪੈ ਰਿਹਾ। ਜਿਸ ਨੇ ਲੁੱਟਿਆ, ਲੁੱਟ ਮਚਾਈ, ਉਸ ਨੂੰ ਬੱਤੀ ਲਾਲ ਮਿਲੀ ਹੈ।
ਅੱਛਾ। ਜਿਸਨੇ ਆਪਣਾ ਆਪ ਲੁਟਾਇਆ, ਉਸ ਨੂੰ ਗੰਦੀ ਗਾਲ ਮਿਲੀ ਹੈ।
ਸਾਡੀ ਬਜਰੀ, ਸਾਡਾ ਰੇਤਾ, ਬੇਲੇ ਖੱਡ ਦਰਿਆ ਨੇ ਸਾਡੇ।
ਆਹੋ। ਅੱਛਾ। ਕਾਬਜ ਹੋ ਗਏ ਚੋਰ ਲੁਟੇਰੇ, ਸਿਰ ਤੇ ਜੂਤ ਟਿਕਾ ਕੇ ਸਾਡੇ।
ਉਹ ਧੇਲੇ ਦਾ ਨੀ ਬੰਦਾ ਜਿਹੜਾ, ਉਹਨੂੰ ਜੀ ਜੀ ਕਹਿਣਾ ਪੈ ਰਿਹਾ। ਦੁੱਖ ਨਾਲ ਕਹਿਣਾ ਪੈ ਰਿਹਾ, ਐਸੇ ਮੁਲਕ 'ਚ ਰਹਿਣਾ ਪੈ ਰਿਹਾ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਐਸੇ ਮੁਲਕ 'ਚ ਰਹਿਣਾ ਪੈ ਰਿਹਾ। ਬਿਜਲੀ ਇੱਥੇ ਆਮ ਹੋਊਗੀ, ਵੇਚਾਂਗੇ ਤੇ ਵਟਾਂਗੇ।
ਹਾਂ। ਅੱਛਾ। ਓ ਬੱਲੇ ਓਏ ਸੁਖਵੀਰ ਸਿਆਂ, ਅਸੀਂ ਕਿੱਥੇ ਪੈਨਸ਼ਨਾਂ ਰੱਖਾਂਗੇ?
ਨੋਟਾਂ ਵਾਲੇ ਟਰੱਕ ਆਉਣਗੇ, ਭਰ ਕੇ ਨੱਕੋ ਨੱਕ ਆਉਣਗੇ।
ਅੱਛਾ। ਸਬਰ ਕਰੋ ਏ ਦੇਸ਼ ਵਾਸੀਓ, ਹਜੇ ਹੋਰ ਵੀ ਗੱਪ ਆਉਣਗੇ।
ਭੋਰਾ ਸ਼ੱਕ ਨਾ ਕਰਿਓ ਮਿੱਤਰੋ ਇਸ ਤੱਕੜੀ ਦੇ ਤੋਲ ਉੱਤੇ।
ਅੱਛਾ। ਹਾਂ। ਆ ਪਾਣੀ ਤੇ ਚੱਲਣਗੀਆਂ ਬੱਸਾਂ ਤੇ ਮੱਛੀਆਂ ਪੈਟਰੋਲ ਉੱਤੇ।
ਉਹ ਜੀ ਜੀ ਹੀ ਨੀ ਕਹਿਣਾ ਪੈ ਰਿਹਾ, ਪੈਰਾਂ ਵਿੱਚ ਵੀ ਬਹਿਣਾ ਪੈ ਰਿਹਾ।
ਬੜੇ ਦੁੱਖ ਨਾਲ
ਕਹਿਣਾ ਪੈ ਰਿਹਾ, ਐਸੇ ਮੁਲਕ 'ਚ ਰਹਿਣਾ ਪੈ ਰਿਹਾ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਐਸੇ ਮੁਲਕ 'ਚ ਪੈ ਰਿਹਾ। ਨੀਲੇ ਉੱਤੇ ਚਿੱਟਾ ਮਿਲਦਾ, ਆਟਾ ਮਿਲੇ ਨਾ ਦਾਲ ਮਿਲੇ।
ਅੱਛਾ। ਆਹੋ। ਹਾਂ, ਜਿਸ ਨੂੰ ਦਿੱਤਾ ਮਾਲ ਮਹਿਕਮਾ, ਉਸ ਤੋਂ ਸੁਣੀਦਾ ਮਾਲ ਮਿਲੇ।
ਇੱਕ ਸੌ ਅੱਠ ਤੇ ਬਾਦਲ ਟੰਗਿਆ, ਸਾਈਕਲਾਂ ਤੇ ਵੀ ਬਾਦਲ ਬਾਬਾ।
ਹਾਂ। ਆਹੋ। ਗੱਡੀਆਂ ਦੇ ਦਰਵਾਜ਼ਿਆਂ ਉੱਤੇ ਹਰ ਥਾਂ ਹਾਜ਼ਰ ਹਾਜ਼ਰ ਬਾਬਾ।
ਉਹ ਰਾਜ ਨਹੀਂ ਇਹਨੂੰ ਸੇਵਾ ਕਹਿੰਦੇ, ਨਿੱਤ ਹੁੰਦੀ ਬੇਰੁਜ਼ਗਾਰਾਂ ਦੀ।
ਹਾਂ। ਆਹੋ। ਹਾਂ, ਸੜਕਾਂ ਤੇ ਮੈਂ ਲੁੱਟਦੀ ਵੇਖੀ ਪੱਤ ਧੀਆਂ ਮੁਟਿਆਰਾਂ ਦੀ।
ਉਹ ਨਾ ਚਾਹੁੰਦੇ ਹੋਏ ਵੀ ਕਾਹਤੋਂ ਜ਼ੁਲਮ ਇਹਨਾਂ ਦਾ।